ਕਰੀਬ ਢਾਈ ਤੋਂ 3000 ਏਕੜ ਜਿਹੜਾ ਵਾ ਇਹ ਜ਼ਮੀਨ ਜਿਹੜੀ ਬਿਲਕੁਲ ਜਦੋਂ ਵੀ ਹੜ ਹੁੰਦੇ ਸੀਗੇ ਉਦੋਂ ਜਿਹੜੀ ਇਹ ਪਾਣੀ ਦੇ ਥੱਲੇ ਆ ਜਾਂਦੀ ਸੀ ਔਰ ਸਾਰੇ ਇਲਾਕਾ ਜਿਹੜਾ ਉਹ ਉਹ ਬਰਬਾਦ ਹੋ ਜਾਂਦਾ ਸੀਗਾ ਇਹ ਜਿਹੜਾ ਬਨਵਾ ਇਹ ਜਿਹੜਾ ਨਵਾਂ ਬਨ ਬਜਾਏ ਕਰੀਬ 6 ਕਿਲੋਮੀਟਰ ਔਰ 3-3 ਕਿਲੋਮੀਟਰ ਦੋਨਾਂ ਸਾਈਡਾਂ ਤੇ ਜਿਨ੍ਹਾਂ ਦੇ ਵਿੱਚ ਬੜਾ ਵੱਡਾ ਜੋਗਦਾਰ ਨੂੰ ਰਾਣਾ ਸਾਹਿਬ ਨੇ ਉਹ ਉਹਨੂੰ ਰਿਪੇਅਰ ਕਰਨ ਵਾਸਤੇ ਵੀ ਦਿੱਤਾ ਇਹ ਜਿਹੜਾ 6 ਕਿਲੋਮੀਟਰ ਬਨ ਆ ਇਹ ਪੂਰੇ ਦਾ ਪੂਰਾ ਨਵਾਂ ਜਿਹੜਾ ਲੱਗਾ ਵਾ ਇਹ ਆਣ ਕੇ ਕਟੜਾ ਐਕਸਪ੍ਰੈਸ ਨੂੰ ਜਿਹੜਾ ਜੁੜਿਆ ਵਾ ਸੋ ਇਹਦੇ ਨਾਲ ਜਿਹੜਾ ਵਾ 2.5 ਤੋਂ 3000 ਏਕੜ ਜਿਹੜਾ ਵਾ ਉਹ ਫਸਲਾਂ ਜਿਹੜੀਆਂ ਐਸ ਵੇਲੇ ਪਿੱਛੇ ਨੂੰ ਤੁਸੀਂ ਦੇਖ ਸਕਦੇ ਹੋ ਫਸਲਾਂ ਦੇ ਰੰਗ ਔਰ ਬਹੁਤ ਵੱਡਾ ਜਿਹੜਾ ਵਾ ਕੰਮ ਅਜ ਤੱਕ ਸ਼ਾਇਦ ਕਿਤੇ ਨਾ ਹੋਇਆ ਹੋਵੇ ਸੋ ਇਹ ਬਹੁਤ ਬਹੁਤ ਧੰਨਵਾਦ ਆ ਜਿਹੜਾ ਸ਼ੁਕਰਾਨਾ ਦਿਵਸ ਰੱਖਿਆ ਗਿਆ ਵਾ ਗੁਰੂ ਮਹਾਰਾਜ ਜੀ ਦਾ ਸੁਖਮਨੀ ਸਾਹਿਬ ਦੇ ਭੋਗ ਪਾਣਗੇ ਔਰ ਇੱਥੇ ਇਲਾਕੇ ਦੇ ਸਾਰੇ ਕਿਸਾਨਾਂ ਨੇ ਅੱਜ ਕਿਉਂਕਿ ਟਰੈਕਟਰਾਂ ਦੇ ਉੱਤੇ ਹੀ ਬਹੁਤ ਵਧੀਆ ਇੱਥੋਂ ਦੀ ਆ ਜਾ ਸਕਦੇ ਸੀਗੇ ਔਰ ਇੱਥੇ ਆਏ ਆ ਸਾਰੇ ਔਰ ਇੱਥੇ ਅੱਗੇ ਰਾਣਾ ਸਾਹਿਬ ਨੇ ਜਿਹੜਾ ਵਾ ਉਹ ਸਟੱਡ ਲਵਾਉਣ ਦੀ ਵੀ ਜਿਹੜੀ ਆ ਸਾਨੂੰ ਬਹੁਤ ਵਧੀਆ ਉਹਦੇ ਬਾਰੇ ਵੀ ਆਖਿਆ ਵੀ ਉਹ ਸਟੱਡ ਵੀ ਜਿਹੜੇ ਲਵਾ ਕੇ ਦੇਣਗੇ ਕਿਉਂਕਿ ਅੱਗੇ ਵੀ ਉਹਨਾਂ ਨੇ ਦੋ ਸਟੱਡ ਲਵਾਤੇ ਆ ਜਿਹਦੇ ਨਾਲ ਪਾਣੀ ਦੀ ਜਿਹੜੀ ਢਾਹ ਸੀਗੀ ਉਹ ਵੀ ਰੋਗੀ ਆ ਔਰ ਗਾੜੀ ਵੀ ਹੁਣ ਜਿਹੜਾ ਵਾ ਉਹ ਅੱਗੇ ਵੀ ਕਰਨ ਜਾ ਰਿਹਾ ਪ੍ਰਮਾਤਮਾ ਸ਼ੁਕਰ ਕਰੇ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਕਿੰਨੇ ਪਿੰਡਾਂ ਨੂੰ ਫਾਇਦਾ ਹੋਵੇਗਾ ਇੱਕ ਇਹ ਨਹੀਂ ਜੀ ਇਹ ਤਾਂ 15 ਪਿੰਡ ਪੈਂਦੇ ਜੀ ਤਕਰੀਬ ਕਰੀਬ ਹਾਂਜੀ ਜਿਉਂ ਅਸੀਂ ਨਾਂ ਵੀ ਲਾਂਜ ਕੇ ਤੇ ਬਹੁਤ ਲੰਮਾ ਸਮਾਂ ਲੱਗਦਾ ਕਿਉਂਕਿ ਸਰਕਾਰ ਦਾ ਕਦੀ ਪਹੁੰਚ ਕੀਤੀ ਸੀ ਇਸ ਤੋਂ ਬਿਲਾ ਸਰਕਾਰ ਨੇ ਕੋਈ ਸੁਵਾਈ ਕੀਤੀ ਨਹੀਂ ਨਹੀਂ ਜੀ ਅੱਗੇ ਪਹੁੰਚ ਤਾਂ ਅਸੀਂ ਬਹੁਤ ਕਰਦੇ ਰਹੇ ਜੀ ਪਹੁੰਚ ਤੇ ਨਹੀਂ ਸਰਕਾਰ ਨੇ ਤਾਂ ਕਦੀ ਨਹੀਂ ਸੁਣਿਆ ਨਹੀਂ ਕਦੀ ਇਦਾਂ ਵੀ ਖਰਚੇ ਦਾ ਹਿਸਾਬ ਤਾਂ ਉਹ ਕਾਪੀਆਂ ਦੇ ਵਿੱਚੋਂ ਲੱਗੂਗਾ ਸਾਰਾ ਬਾਕੀ ਇਹ ਵੀ ਮਸ਼ੀਨਾ ਰਾਣਾ ਸਾਹਿਬ ਦੀਆਂ ਸਾਰੀਆਂ ਜਿੰਨੀਆਂ ਚੱਲੀਆਂ ਪਹਿਲਾਂ ਤੇਲ ਵੀ ਉਹਨਾਂ ਦਾ ਚੱਲਿਆ ਫਿਰ ਸੰਗਤਾ ਨੇ ਜਿਹੜਾ ਵਾ ਉਹ ਮਤਲਬ ਏਕੜ ਦੇ ਹਿਸਾਬ ਨਾਲ ਜੇ ਕੋਈ ਮਾੜਾ ਵਾ ਉਹਨੇ ਉਹ ਹਿਸਾਬ ਨਾਲ ਦਿੱਤੇ ਆ ਤਗੜੇ ਨੇ ਉਹ ਮਤਲਬ ਇਹਦਾ ਕੋਈ ਹਿਸਾਬ ਨਹੀਂ ਸਾਡੇ ਕੋਲ ਇਨਾ ਆਊਗਾ ਕਿੰਨਾ ਕੁ ਤੇਲ ਇੱਥੇ ਲੱਗਿਆ ਇਹ ਕਾਪੀਆਂ ਦੇ ਵਿੱਚੋਂ ਅਸੀਂ ਵੇਖ ਕੇ ਦੱਸ ਸਕਦੇ ਹਾਂ ਸਾਡੇ ਮੇਰੇ ਸਾਥੀ ਨੇ ਅੱਗੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ ਇਹ ਪੂਰਾ 6 ਕਿਲੋਮੀਟਰ ਬਣਿਆ ਇਹਦੇ ਨਾਲ ਲਗਭਗ 2.5 ਹਜ਼ਾਰ ਏਕੜ ਤੱਕ ਦਾ ਉਹ ਹਰ ਮੁਕਤ ਹੋਇਆ ਪਿਛਲੇ ਸਾਲ ਇਹ ਸਾਰੇ ਦਾ ਸਾਰਾ ਰਕਬਾ ਜਿਹੜਾ ਉਹ ਬਰਬਾਦ ਹੋ ਗਿਆ ਸੀ ਇੱਕ ਵੀ ਦਾਣਾ ਜ਼ਿਮੀਂਦਾਰ ਦੇ ਪੱਲੇ ਨਹੀਂ ਸੀ ਪਿਆ ਤੇ ਸਾਡੀ ਸਾਰੀ ਆਰਥਿਕਤਾ ਜ਼ਿਮੀਂਦਾਰ ਦੀ ਆਪਣੀ ਫਸਲ ਤੇ ਨਿਰਭਰਿਆ ਜਿਹੜੇ ਪਿਛਲੇ ਸਾਲ ਇਸ ਏਰੀਏ ਦੀਆਂ ਫਸਲਾਂ ਮਾਰੀਆਂ ਗਈਆਂ ਉਹ ਜ਼ਿੰਮੇਦਾਰ ਬਹੁਤ ਪਿੱਛੇ ਪੈ ਗਏ। ਉਹਨਾਂ ਦੇ ਵਿਆਹ ਦੇ ਕਾਰਜ ਪਿੱਛੇ ਪੈ ਗਏ, ਹੋਰ ਸਾਰੇ ਕਾਰਜ ਪਿੱਛੇ ਪੈ ਗਏ। ਇਹ ਸਾਰੇ ਲੋਕ ਨੇ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਵੀ ਆਪਾਂ ਆਪਣੀਆਂ ਫਸਲਾਂ ਨੂੰ ਬਣਾਉਣ ਵਾਸਤੇ ਇੱਥੇ ਕੋਈ ਬੰਨ ਬਣਾਈਏ, ਇਹਨਾਂ ਫਸਲਾਂ ਦਾ ਕੋਈ ਬੰਨ ਬਣਨੀਏ ਪਰ ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਸੀ ਹੋ ਰਹੀ। ਸਰਕਾਰ ਦੇ ਤੌਰ ਤੇ ਤਾਂ ਬਿਲਕੁਲ ਮੇਰਾ خیال ਉਹ ਕੋਈ ਕੋਸ਼ਿਸ਼ ਬੰਨ ਫੀ ਸੀਗੀ ਫਿਰ ਅਸੀਂ ਮਾਨਯੋਗ ਰਾਣਾ ਇੰਦਰਪ੍ਰਤਾਪ ਸਿੰਘ ਜੀ ਉਹਨਾਂ ਨੂੰ ਅਸੀਂ ਅਪੀਲ ਕੀਤੀ ਅਸੀਂ ਉਦੋਂ ਢੁੱਡਦੇ ਜਾ ਰਹੇ ਸੀ ਸਾਡੀਆਂ ਜ਼ਮੀਨਾਂ ਵੱਲੋਂ ਦਰਿਆ ਦਾ ਰੁਖ ਹੋ ਰਿਹਾ ਸੀ ਬੜੇ ਅਸੀਂ ਚਿੰਤਤ ਸੀ ਅਸੀਂ ਇਹਨਾਂ ਨੂੰ ਅੰਮ੍ਰਿਤਪੁਰ ਜਾ ਕੇ ਬੇਨਤੀ ਕੀਤੀ ਕਿ ਸਾਨੂੰ ਬਚਾਓ ਇਹ ਉਸੇ ਵੇਲੇ ਫੌਰਨ ਇਹਨਾਂ ਨੇ ਮਸ਼ੀਨਰੀ ਭੇਜ ਦਿੱਤੀ ਸਾਰਾ ਆਪ ਵੀ ਆਏ ਉਸ ਦਿਨ ਤੋਂ ਹੀ ਸਾਨੂੰ ਇਹ ਯਕੀਨ ਹੋ ਗਿਆ ਕਿ ਸਾਡਾ ਹੁਣ ਫਸਲਾਂ ਦਾ ਬਚਾਅ ਹੋ ਜਾਏਗਾ ਸਾਰਿਆਂ ਨੇ ਅਪਰਾਲਾ ਕੀਤਾ ਜਿੰਨੇ ਵੀ ਜ਼ਿੰਮੇਵਾਰ ਸਨ ਇਹਨਾਂ ਨੇ ਲਗਭਗ 5000 ਰੁਪਇਆ ਪ੍ਰਤੀ ਏਕੜ ਮਾਇਆ ਇਕੱਠੀ ਕੀਤੀ ਬਹੁਤ ਵੱਡਾ ਯੋਗਦਾਨ ਮਾਨਯੋਗ ਰਾਣਾ 인ਦਰਪ੍ਰਤਾਪ ਸਿੰਘ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ ਇਹਨਾਂ ਦਾ ਰਿਹਾ ਹੈ ਇਹਨਾਂ ਦੀ ਰਹਿਨਮਾਈ ਦੇ ਨਾਲ ਹੀ ਇਹ ਸਾਰਾ ਕਾਰਜ ਹੋ ਸਕਿਆ ਨਹੀਂ ਤਾਂ ਬਿਲਕੁਲ ਕਿਸੇ ਨੂੰ ਯਕੀਨ ਨਹੀਂ ਸੀਗਾ ਅਸੀਂ ਸੁਪਨੇ ਵਿੱਚ ਵੀ ਕਦੀ ਨਹੀਂ ਸੋਚਿਆ ਕਿ ਇਸ ਤਰ੍ਹਾਂ ਇਹ ਬੰਨ ਬੱਝ ਸਕੇਗਾ ਪਰ ਇਹ ਇੱਕ ਤਾਂ ਗੁਰੂ ਰਾਮ ਅਮਰਦਾਸ ਮਹਾਰਾਜ ਦਾ ਇਹ ਬਹੁਤ ਵੱਡਾ ਉਹਨਾਂ ਦਾ ਸਾਡੇ ਸਿਰ ਤੇ ਹੱਥ ਹੈ ਅਸੀਂ ਨਾ ਵੀ ਇਸ ਦਾ ਗੁਰੂ ਅਮਰਦਾਸ ਜੀ ਅਡਵਾਂਸ ਬਣੇ ਇਸੇ ਕਰਕੇ ਰੱਖਿਆ ਕਿ ਉਹਨਾਂ ਦੀ ਕਿਰਪਾ ਦੇ ਨਾਲ ਹੀ ਹੋਇਆ ਉਹਨਾਂ ਦਾ ਸਾਡੇ ਸਿਰ ਤੇ ਹੱਥ ਸੀ ਇਹਨਾਂ ਦੋਵਾਂ ਹੀ ਬਹੁਤ ਵੱਡੇ ਸਾਡੇ ਦੀਦਾਂ ਦਾ ਸਾਡੇ ਨਾਲ ਸਹਿਯੋਗ ਸੀ ਜਿਹੜਾ ਕਰਕੇ ਇਹ ਸਾਰਾ ਕਾਰਜ ਸੰਪੂਰਨ ਹੋ ਸਕਿਆ ਅੱਜ ਮੈਂ ਜਿਹੜੀ ਗੱਲ ਇੱਕ ਬਲੱਖਣ ਦੇਖੀ ਹੈ ਉਹ ਇਹ ਆ ਕਿ ਕਿਤੀ ਵੀ ਮਾਇਆ ਜਿੰਨੀ ਕੁ ਮੇਰੀ ਸੁਰਤ ਹੋਈ ਆ ਜਦੋਂ ਕਿ ਸਿਰਫ ਸਰਦਾਰ ਆਤਮਾ ਸਿੰਘ ਜੀ ਤੋਂ ਬਾਅਦ ਇਹ ਮੈਂ ਪਹਿਲੀ ਵਾਰੀ ਦੇਖਿਆ ਕੋਈ ਜ਼ਮੀਨ ਦੇ ਨਾਲ ਜੁੜਿਆ ਹੋਇਆ ਲੀਡਰ ਜਿਹੜਾ ਸੱਚੀ ਮੁੱਚੀ ਹੀ ਲੋਕਾਂ ਦਾ ਲੀਡਰ ਹੈ ਜਿਹੜਾ ਲੋਕਾਂ ਵਾਂਗ ਹੀ ਵਿਚਰਦਾ ਹੈ ਅੱਜ ਤੱਕ ਕਿਤੇ ਨਹੀਂ ਹੋਇਆ ਕੋਈ ਲੀਡਰ ਉਹ ਟਰੈਕਟਰ ਤੇ ਚੜ ਕੇ ਇਸ ਤਰ੍ਹਾਂ ਉਹ ਕੋ ਵਿਜਿਟ ਕਰਦਾ ਹੋਵੇ ਉਹ ਇੰਨਾ ਵਿਖੜੇ ਥਾਵਾਂ ਥਾਣੀ ਲੰਘ ਰਿਹਾ ਹੋਵੇ ਇਹ ਪਹਿਲੀ ਵਾਰੀ ਹੋਇਆ ਮੇਰਾ ਖਿਆਲ ਸ਼ਾਇਦ ਪੋਲੀਟੀਕਲ ਲਾਈਨ ਦੇ ਵਿੱਚ ਤਾਂ ਇਹ ਪਹਿਲੀ ਵਾਰੀ ਹੋਵੇਗਾ ਮੈਂ ਇਸ ਕਰਕੇ ਇਹਨਾਂ ਦੋਵਾਂ ਸਾਡੇ ਜਿਹੜੇ ਸਾਡੇ ਰਹਿਬਰ ਹਨ ਮੈਂ ਉਹਨਾਂ ਦਾ ਬਹੁਤ-ਬਹੁਤ ਸਾਰੇ ਜ਼ਿੰਮੇਵਾਰਾਂ ਵੱਲੋਂ ਧੰਨਵਾਦ ਕਰਦਾ ਅੱਜ ਪਿੰਡ ਬਾਜੇ ਤੋਂ ਲੈ ਕੇ ਜਿੱਥੇ ਤੀ ਨੈਸ਼ਨਲ ਹਾਈਵੇ ਤੰਗਦਾ ਇਹ 6 ਕਿਲੋਮੀਟਰ ਦਾ ਅੰਦਾਜ਼ੇ ਨੇ ਇਰੀਆ ਜਿਹਦੇ ਵਿੱਚ ਹਰ ਸਾਲ ਜਦੋਂ ਫਸਲਾਂ ਪੱਕੀਆਂ ਹੁੰਨੀਆਂ ਸੀ ਤੇ ਖਵਾਜੇ ਦਾ ਜ਼ੋਰ ਪੈ ਜਾਂਦਾ ਸੀ ਤੇ ਫਸਲਾਂ ਨੂੰ ਬਹੁਤ ਪਾਣੀ ਨੁਕਸਾਨ ਸੀ ਮੈਨੂੰ ਚੇਤੇ ਆ ਪਿਛਲੇ ਤੋਂ ਪਿਛਲੇ ਸਾਲ ਲੋਕਾਂ ਦੇ ਝੋਨੇ ਪੱਕੇ ਹੋ ਸੀ ਤੇ ਪਾਣੀ ਦਾਣਿਆਤੀ ਆ ਚੱਲਿਆ ਉਹ ਜਦੋਂ ਫਸਲਾਂ ਪੱਕੀਆਂ ਹੁੰਨੀਆਂ ਸੀ ਇਲਾਕੇ ਦੇ ਜ਼ਿਮੀਦਾਰਾਂ ਨੂੰ ਬਹੁਤ ਚਿੰਤਾ ਹੁੰਦੀ ਸੀ ਵੀ ਸਾਡੀ ਫਸਲ ਵੱਡੀ ਵੀ ਜਾਣੀ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਅਮਰਦਾਸ ਜੀ ਦੀ ਕਿਰਪਾ ਦੇ ਨਾਲ ਤੇ ਇਲਾਕੇ ਦੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਅਜੇ 6 ਕਿਲੋਮੀਟਰ ਦਾ ਪੰਨ ਬਣਿਆ ਗਿਆ ਜਿਹਦੇ ਨਾਲ 3000 ਏਕੜ ਜ਼ਮੀਨ ਦਾ ਪਛਾਹ ਹੋ ਗਿਆ ਤਾਂ ਕਿ ਆਉਣ ਵਾਲੇ ਸਮੇਂ 'ਚ ਕਦੇ ਵੀ ਇਹਦੇ ਫਾਜੇ ਦੀ ਚੜਨ ਨਾ ਪਾਣੀ ਚੜਨ ਨਾ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਨਾ ਹੋ ਸਕੇ ਤੇ ਹੁਣ ਇਹਦੇ ਨਾਲ ਨਾਲ ਇਸ ਬੰਨ ਨੂੰ ਮਜ਼ਬੂਤ ਕਰਨ ਲਈ ਤੇ ਬਚਾਉਣ ਵਾਸਤੇ ਸਟੱਡ ਵੀ ਲਵਾਏ ਗਏ ਆ ਦੋ ਸਟੱਡ ਲੱਗ ਚੁੱਕੇ ਤੇ 3 4 5 ਜਿੰਨੀਆਂ ਦੀ ਲੋੜ ਹੋਊਗੀ ਉਹ ਸਟੱਡ ਹੋਰ ਅਗਲੇ ਰੀਨੂ ਸੀਜ਼ਨ ਤੋਂ ਪਹਿਲਾਂ ਪਹਿਲਾਂ ਲੱਗ ਜਾਣੀ ਇਹਦੇ ਨਾਲ ਨਾਲ NHAI ਜਿਹੜਾ ਹਾਈਵੇ ਬਣਾ ਰਹੀ ਆ ਕੰਪਨੀ NHAI ਦੇ ਨਾਲ ਗੱਲ ਕਰਕੇ ਹਾਈਵੇ ਜਿੱਥੋਂ ਲੰਘ ਰਿਹਾ ਉਹਦੇ ਤੋਂ ਖੱਬੇ ਸੱਜੇ 2 ਕਿਲੋਮੀਟਰ ਕਰੀਏ 2.5 ਕਰੀਏ ਵੱਧ ਤੋਂ ਵੱਧ ਕੋਸ਼ਿਸ਼ ਕਰਾਵਾਂਗੇ ਕਿ ਇਹਨੂੰ ਇਹਦੀਆਂ ਸਾਈਡਾਂ ਪੱਕੀਆਂ ਕਰਾ ਦਿੱਤੀਆਂ ਜਾਣ ਤਾਂ ਕਿ ਆਉਣ ਵਾਲੇ ਸਮੇਂ 'ਚ ਕਦੇ ਵੀ ਇੱਥੇ ਪਾਣੀ ਦਾ ਜ਼ੋਰ ਪਵੇ ਤੇ ਸਾਡਾ ਨੁਕਸਾਨ ਨਾ ਹੋਵੇ ਸੋ ਰੂਸ ਸਾਹਿਬ ਦੀ ਕਿਰਪਾ ਅੱਜ ਮੈਂ ਸਾਰੇ ਇਲਾਕੇ ਦੇ ਸਮੂਹ ਸੰਗਤ ਸਰਦਾਰ ਹੁਕਮ ਸਿੰਘ ਜੀ ਸਰਦਾਰ ਰੇਸ਼ਮ ਸਿੰਘ ਜੀ ਇਹਨਾਂ ਦੀ ਸਾਰੀ ਟੀਮ ਜਿਨੇ ਅੱਗੇ ਹੋ ਕੇ ਜ਼ਿੰਮੇਵਾਰੀ ਆਪ ਦੀ ਸਮਝ ਕੇ ਇਸ ਬੰਨ ਨੂੰ ਸਿਰੇ ਚਾੜਿਆ ਵੇਖੋ ਮੈਂ ਇਹ ਕਹਿਣਾ ਚਾਹੁੰਦਾ ਕਿ ਜ਼ਮੀਨ ਤਾਂ ਕੋਈ 1 ਇੰਚ ਨਹੀਂ ਛੱਡਦਾ ਤੇ 6 ਕਿਲੋਮੀਟਰ ਜ਼ਮੀਨ ਦੇ ਵਿੱਚ ਬੰਨ ਬਣਾ ਲੈਣਾ ਇਹ ਮਾਲਕ ਦੀ ਹੀ ਕਿਰਪਾ ਕਿਸੇ ਨੇ ਮਨਾਂ ਨਹੀਂ ਕੀਤਾ ਇਹ ਸਾਰੀ ਸੰਗਤ ਦੀ ਜ਼ਮੀਨ ਆ ਸੰਗਤ ਦੀ ਜ਼ਮੀਨ ਆ ਲੋਕਾਂ ਨੇ ਆਪਣੀਆਂ ਜ਼ਮੀਨਾਂ ਛੱਡ ਕੇ ਉਹਦੇ ਵਿੱਚ ਬੰਨ ਬਣਾਇਆ ਤਾਂ ਕਿ ਉਹਨਾਂ ਦੀ 10 ਪੈਸੇ ਜ਼ਮੀਨ ਖਰਾਬ ਵੀ ਹੋਈ ਤੇ 90 ਪੈਸੇ ਬਚੇ ਸੋ ਸਾਰੇ ਇਲਾਕੇ ਨੂੰ ਮੈਂ ਅੱਜ ਬਹੁਤ ਬਹੁਤ ਭਰਾਈਤਨਾ ਤੇ ਮਾਲਕ ਕਿਰਪਾਸ਼ ਕਰਦਾ ਕਿ ਸਾਨੂੰ ਖੜਾ ਤੋਂ ਬਚਾ ਕੇ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par